ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਮਾਤੜ ਦਾ ਫਾਇਦਾ ਜੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਸਤਨਾਮ ਦੇ ਫਾਰਮ ਤੇ ਪਹੁੰਚੇ ਹਾਂ। ਤਿੰਨ ਐਨੀਮਲ ਦੀ ਇੱਥੋਂ ਡਿਟੇਲ ਕਰਦੇ ਹਾਂ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਉਹ ਚੜ੍ਹਦੀ ਕਲਾ?
ਬੜੀ ਚੜ੍ਹਦੀ ਕਲਾ ਜੀ, ਜਿਹੜੇ ਦੂਰੋਂ ਨੇੜੇ ਚੈਨਲ ਵਾਲੇ ਵੇਖਦੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਹੋਰ ਕਾਇਮ ਸਿੱਧਾ?
ਕਿਰਪਾ ਕਿਰਪਾ ਮਹਾਰਾਜ ਗੁਰੂ ਰਾਮਦਾਸ।
ਐਡਰੈਸ ਕਰੀਏ ਨੋਟ ਜੀ।
ਹਾਂਜੀ ਹਾਂਜੀ, ਜ਼ਿਲ੍ਹਾ ਤਰਨਤਾਰਨ, ਪਿੰਡ ਸੋਹਲ।
ਹੂੰ ਜੀ, ਮੋਬਾਈਲ ਨੰਬਰ?
ਹਾਂਜੀ, ਤਿਹੱਤਰ ਚਾਰ ਚੁਹੱਤਰ ਜ਼ੀਰੋ ਤਿਰਾਸੀ ਪਚਾਨਵੇਂ।
ਹੂੰ ਠੀਕ ਹੈ ਜੀ।
ਹਾਂਜੀ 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 ਹਾਂਜੀ, ਕੱਲ੍ਹ ਹੀ ਸੂਈ ਵੀਰ ਜੀ।
ਤੇ ਮੈਂ ਤੋਂ ਕਰੀਏ? ਬਿਲਕੁਲ ਤਾਜ਼ੀ ਜਿਆਦੀ ਸੂਈ ਸੋਈ ਹੈ ਨਾ, ਕੱਲ੍ਹ ਸੂਈ ਆ।
ਹਾਂਜੀ
ਤੇ ਕਿੰਨੇ ਕੁ ਦੁੱਧ ਦੀ ਮਾਲਕ ਹੋਊਗੀ?
ਵੀਰ ਜੀ, ਪੰਦਰਾਂ ਕਿਲੋ ਦੁੱਧ ਪਰ ਪਿਛਲੇ ਸੂਏ ਮੱਝ ਨੇ ਭਰਿਆ ਏ।
ਅੱਛਾ,
ਹਾਂਜੀ, ਪੰਦਰਾਂ ਕਿਲੋ ਦੁੱਧ ਮੱਝ ਨੇ ਭਰਿਆ ਵਾ।
ਤੇ ਐਤਕੀ ਹੁਣ ਕਿੰਨਾ ਕੋਲ?
ਐਤਕੀ ਵੀਰ ਜੀ ਹੁਣ ਦਸ ਕਿਲੋ ਬੋਲੀ ਚੋ ਕੇ ਬਣਾਏ ਖੜੇ, ਦਸ ਕਿਲੋ ਬੋਲੀ ਟਾਈਮੋ ਟਾਈਮ ਮਿਣ ਕੇ ਚੋ ਕੇ ਖੜੇ ਬਣਾ ਕੇ, ਐ ਮੱਝ ਮਸ਼ਕਾਂ ਲਈ ਫਿਰਦੀ ਹੈ।
ਵਾਹ ਵਾਹ ਵਾਹ, ਕਿਆ
ਥਣ ਭਾਂਡੇ ਬੜੀ ਸਾਫ ਆ।
ਕਿਆ ਬਾਤ ਹੈ। ਵਿਖਾਇਓ ਸਾਨੂੰ ਇੱਕ ਰਾਂ ਮਕਸ਼ੇ ਕਿਹੜਾ ਵੇਖੀਏ ਇਹਦੀ ਕਿੰਨਾ ਕੁ ਅਡਰ ਕੁਆਲਿਟੀ ਮਗਰ ਜਗਾੜ ਲਾਈ ਵੇਖਦੀ ਹੈ।
ਥਣ ਭਾਂਡੇ ਵੀਰ ਜੀ ਬਹੁਤ ਜ਼ਿਆਦਾ ਵਿਰਲ ਵਾਲੀ ਮੱਝ ਆ, ਚੰਗੀ ਮੱਝ, ਜਿੰਨੀ ਜੋਗੀ ਸਾਫ ਹੈ ਵੇਖੋ।
ਕਿਆ ਬਾਤ ਹੈ ਬਾਈ, ਇੱਕ ਭੁਲੇਖਾ ਨਹੀਂ ਪਾਉਂਦੀ। ਜਿਵੇਂ ਲਹਿੰਦੇ ਪੰਜਾਬ ਆਪਣੇ 'ਚ ਇਦਾਂ ਦੀਆਂ ਮਈਆਂ ਨਹੀਂ ਹੁੰਦੀਆਂ ਨਾ, ਉਹ ਭੁਲੇਖਾ ਪੈਂਦਾ ਨਾ ਕਿ ਜੇ ਜਿਹਦਾ ਹਾਂ ਅਸਲ ਚੀਜ਼ ਆ ਨਾ, ਅਸਲ ਚੀਜ਼ ਆ।
ਹਾਂਜੀ ਹਾਂਜੀ, ਪੈਂਦਾ ਪੈਂਦਾ ਵੀਰ ਜੀ, ਆਏ ਮੱਝ ਤੇ ਕੋਈ ਚੀਜ਼ ਹੈ, ਮੱਝ ਉਵੇਂ ਥੋੜੀ ਆ। ਆਏ ਵੀਰ ਜੀ, ਮੱਝ ਸੂਈ ਕੱਲ ਦੀ, ਪੱਠੇ ਪੁੱਠੇ ਨਹੀਂ ਖਾਣ ਡਈ, ਤੇ ਬਾਕੀ ਮੱਝ ਥਣ ਭਾਂਡੇ ਦੀ ਸਾਫ ਬਿਲਕੁਲ, ਉੱਚੀ ਪੂਛ ਵਧੀਆ ਮੱਝ ਇੱਕ ਨੰਬਰ।
ਠੀਕ ਆ, ਬਿਲਕੁਲ। ਹਾਂ, ਵੱਡੀ ਆ, ਜਿਵੇਂ ਨੀਲੀ ਰਾਵੀ 'ਚ ਖਿਆਲ ਰੱਖਦੀ ਆ ਤੇ ਉਵੇਂ ਲਹਿੰਦੇ ਪੰਜਾਬ 'ਚ ਸੱਜਣੋਂ ਮਹੀਂ ਇਹੋ ਜਿਹੀਆਂ ਭੁਲੇਖਾ ਪਾਉਂਦੀਆਂ ਕਿ ਇੰਨਾ ਜਗਾੜ ਜਗੂੜ ਲਾਉਂਦੀਆਂ ਜਿਹੜਾ ਖਾਸ ਕਰਕੇ ਇਦਾਂ ਇਹ ਵੀ ਭੁਲੇਖਾ ਪਾਉਂਦੀ ਪਈ ਕਰਮਾਂ ਵਾਲੀ, ਜਿੰਦੀ ਰਵੇ ਤੇ ਦੁੱਧ ਦਸ ਕਿਲੋ ਬੌਲੇ ਤੋਂ ਸਟਾਰਟਿੰਗ ਆ। ਮਗਰ ਮੇਲ ਕੱਟੀ ਆ ਗਈ ਨਾ ਫੀਮੇਲ, ਮਗਰ ਕੱਟੀ ਆ ਗਈ ਫੀਮੇਲ।
ਹਾਂਜੀ ਜੀ, ਮੱਝ ਕੱਟੀ ਵੀਰ ਜੀ।
ਤੇ ਜਿਹੜਾ ਦੁੱਧ ਪੰਦਰਾਂ ਕਿਲੋ ਨੇ ਭਾਂਡੇ 'ਚ ਪਾਇਆ ਹੈ ਕਿ ਤੀਸਰਾ ਸੂਆ ਸੂਈ ਆ, ਪੰਦਰਾਂ ਦੇ ਦੇ, ਸੋਲਾਂ ਦੇ ਦੇ, ਚੌਦਾਂ ਦੇ ਦੇ ਇਹ ਗਾਂ ਸਾਂਭਦਾ ਹਨਾ।
ਹਾਂਜੀ ਜੀ, ਦਸ ਕਿਲੋ ਵੀਰ ਜੀ ਹੋ ਗਏ ਬੋਲੀ ਚੋ ਕੇ ਖੜੇ, ਦਸ ਕਿਲੋ ਬੋਲੀ ਚੋ ਕੇ ਬਣਾ ਕੇ ਮਿਣ ਕੇ ਖੜੇ ਸੀ।
ਠੀਕ ਆ। ਅੱਛਾ, ਜੇ ਹੋਵੇ ਤਾਂ ਲੈ ਜੇ, ਨਹੀਂ ਤਾਂ ਰਹਿਣ ਦੇ ਹਨਾ।
ਰਹਿਣ ਦੇ। ਹਾਂਜੀ ਹਾਂਜੀ,
ਠੀਕ ਆ, ਚਲੋ ਤੋਰਾ ਤਾਰਾ ਕਰਵਾਈਏ ਚੈੱਕ ਕਰਮਾਂ ਵਾਲੀ ਦਾ।
ਖੋਲੋ ਵੀਰ ਜੀ, ਖੋਲੋ।
ਖੋਲੋ ਭਾਈ ਜੀ ਜੁਗਨੂ, ਤੇ ਨਾਲ ਬਾਈ ਜੁਗਨੂ ਵੀ ਅੱਜ ਤੇ ਮਹੀਂ ਮਹੀਂ ਖੋਲ ਕੇ ਆਪਾਂ ਨੂੰ ਵਿਖਾਵਾਂਗੇ। ਤੇ ਲਓ ਜੀ ਤੋਰ ਦੋ ਬਾਈ,
ਦੇਖੋ ਵੀਰ ਜੀ, ਮੱਝ ਥਣ ਭਾਂਡੇ ਕੋਈ ਸ਼ੱਕ ਨਹੀਂ ਹੈ, ਕੱਲ ਦੀ ਮੱਝ ਸੂਚ ਆਈ ਆ, ਬਹੁਤ ਚੰਗੀ ਮੱਝ ਆ।
ਕਿਆ ਬਾਤ ਹੈ ਜੀ। ਹਾਂ, ਤੋਰ ਦੋ ਲੰਮੀ ਆ, ਬੂ ਬੂਹੇ ਲਾਗੋਂ ਮੋੜ ਕੇ ਲਿਆਓ ਜੀ।
ਲੈ ਲੰਮੀ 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 ਲੈ ਲੰਮੀ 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 ਜੁਗਨੂ ਤੈਨੂੰ ਜਗਾ ਦੇਣਾ ਅੱਜ ਮੈਂ। ਚੱਲ ਬੂਆ ਬੂਆ ਬੂਆ।
ਹਾਂ, ਬੂਹੇ ਦਾ ਲੈ ਜਾਓ ਜੀ ਅੱਗੇ ਤੱਕਰ, ਮੋੜ ਅੱਗੋਂ ਘੁਮਾ ਕੇ ਲਿਆਓ। ਕਿਆ ਬਾਤ ਹੈ ਹਨਾ, ਚੰਗੀ ਆ। ਮੈਂ ਲੈ ਆਓ ਵੀ ਉੱਥੇ ਲੈ ਜਾਓ, ਕੱਟੀ ਲੱਗ ਗਈ।
ਮੱਝ ਵੀਰ ਜੀ ਕੋਈ ਸ਼ੱਕ ਨਹੀਂ ਆ, ਜੇ ਕੋਈ ਆਖੇ ਸ਼ੱਕ, ਕੋਈ ਸ਼ੱਕ।
ਨਹੀਂ ਨਹੀਂ, ਮੈਂ ਚੰਗੀ ਆ, ਅੱਖ ਉੱਖ ਪੂਰੀ ਜਗਦੀ ਆ ਮੱਝ ਦੀ, ਵੱਡੀ ਆ ਹਨਾ, ਫੁੱਲ ਵੱਡੀ ਆ, ਛੋਟੀ ਮੋਟੀ ਨਹੀਂ ਆ।
ਛੱਡ ਬੱਚੇ। ਹਾਂਜੀ। ਨਹੀਂ, ਛੋਟੀ ਨਹੀਂ ਮੱਝ ਵੀਰ ਜੀ, ਦੇਖ ਲਓ
ਜੇ ਸੱਜਣੋ ਆ, ਇਹ ਨਹੀਂ ਕਿ ਛੋਟੀ ਮੋਟੀ ਨਹੀਂ ਆ, ਮੈਂ ਵੀ ਚੰਗੀ, ਵਜਨ ਵੱਟਾ ਫੁੱਲ ਆ ਤੇ ਭੁਲੇਖਾ ਜ਼ਰੂਰ ਪਾਉਂਦੀ ਹੈ ਲਹਿੰਦੇ ਪੰਜਾਬ ਦੇ ਮਈਆਂ ਦੇ ਰਵੇ ਵਰਗਾ, ਕਿਉਂਕਿ ਜ਼ਰੂਰੀ ਬੇਨਤੀ ਆ ਤੁਹਾਨੂੰ ਦੱਸਣੀ ਪੈਂਦੀ।
ਵੀਰ ਜੀ, ਗਿੱਠਾਂ ਗਿੱਠਾਂ ਨਾਲ ਵਿਰਲਿਆ ਮੱਝ ਥਣਵਾਨੇ ਆ।
ਜਦੋਂ ਅਸੀਂ ਹੁਣ ਹਾਂ ਕੋਲ ਆ ਨਾ, ਸਾਨੂੰ ਪਤਾ ਹੈ ਕਿ ਆਹ ਚੀਜ਼ ਇਦਾਂ ਦੀ ਆ। ਹਮੇਸ਼ਾ ਜਿਹੜਾ ਸਿਰ ਤੇ ਚੜ੍ਹ ਕੇ ਗੱਲ ਵੇਖ ਲੈਣੀ ਨਾ ਕੋਈ ਚੀਜ਼, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਇਹ ਕਿਹੜਾ ਜੁਗਾੜ ਵੇਖੀਏ ਫੇਰ ਇਹਨੂੰ ਕਰਿਓ।
ਬਾਕੀ ਵੀਰ ਜੀ ਆਪਾਂ ਇੱਕ ਮਾਸਾ ਜਿੰਨੀ ਮੱਝ ਨਹੀਂ ਛੱਡੀ ਨਾ, ਥਣ ਮੱਝ ਦੇ ਵੇਲੋਂ ਖਾਲੀ ਜੋ ਮੱਝ ਸਵੇਰੇ ਸਾਫ਼ ਕਰਤੀ ਆ।
ਹਾਂ, ਓਕੇ, ਕਿਆ ਬਾਤ ਹੈ।
ਕੱਲ ਚਾਰ ਵਜੇ ਮੱਝ ਸੂਈ ਤੜਕੇ ਦੀ, ਰਾਤੀ ਮੱਝ ਸਾਫ਼ ਕਰਤੀ ਆ, ਮਾਸਾ ਜਿੰਨਾ ਥਣ ਥਣ ਡੋਕਾ ਨਹੀਂ ਛੱਡਿਆ।
ਹਾਂ, ਕਿਆ ਬਾਤ ਹੈ। ਤੇ
ਟਾਈਮੋ ਟਾਈਮ ਮੱਝ ਚੋਵੇ, ਦਸ ਕਿਲੋ ਬੋਲੀ ਚੋ ਕੇ ਦੇਵਾਂਗੇ ਵੀਰ ਜੀ।
ਹੂੰ ਠੀਕ ਆ।
ਹਾਂਜੀ।
ਤੇ ਬਾਈ ਕੀਮਤ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਦੇ ਦਈਏ?
ਵੀਰ ਜੀ ਇੱਕ ਲੱਖ ਬਾਈ ਹਜ਼ਾਰ ਰੁਪਏ ਦੀ,
ਤੇ ਪਿਆਰ ਮੁਹੱਬਤ
ਹਜ਼ਾਰ ਰੁਪਏ ਛੋਟ ਕਰ ਦਾਂਗੇ।
ਨਹੀਂ ਜਾਰੀ ਕਰੀਏ, ਇੱਕ ਅਠਾਰਾਂ ਦੀ ਦੇ ਦਈਏ, ਦੇ ਦੇ ਦਈਏ, ਦੇ ਦਈਏ ਅਠਾਰਾਂ ਦੀ।
ਇੱਕ ਲੱਖ ਵੀਹ ਹਜ਼ਾਰ ਦੀ ਮੱਝ ਦੇਵਾਂਗੇ ਵੀਰ ਜੀ, ਦੋ ਹਜ਼ਾਰ ਛੋਟ। ਨਹੀਂ ਵੀਰ ਜੀ,
ਸਤਨਾਮ ਬਾਈ ਵਾਹਵਾ ਟਾਈਮ ਹੋ ਗਿਆ।
ਇਹ ਚੋਂ ਵੀਰ ਜੀ ਛੋਟ ਹੀ ਹੋਣੀ ਜੋ, ਛੋਟ ਹੋਣੀ ਜੋ ਇੱਕ ਲੱਖ ਅਠਾਰਾਂ ਹਜ਼ਾਰ ਚੋਂ।
ਹਾਂ
ਬਾਕੀ ਵੀਰ ਜੀ ਐਡੀ ਮੰਨ ਲਓ ਕਿ ਇੱਕ ਲੱਖ ਚਾਲੀ ਪੰਤਾਲੀ ਮੁੱਲ ਕਰਦੇ ਆ, ਚਲੋ ਉਹਨਾਂ ਨੇ ਆਪਣੀ ਸਮਝ ਵੇਚਣੀ, ਆਪਾਂ ਆਪਣੀ ਸਮਝ ਵੇਚਣੀ, ਆਪਾਂ ਥੋੜਾ ਪੈਸੇ ਲੈ ਕੇ ਦੇ ਦੇਣੀ ਹੈ ਜਿਹੜੀ ਗੱਲ।
ਠੀਕ ਹੈ, ਦੇ ਦੇ ਦੇ।
ਬਾਕੀ ਵੀਰ ਜੀ ਮੱਝ ਕੋਈ ਸ਼ੱਕ ਨਹੀਂ ਆ, ਕੋਈ ਵੇਚਣ ਵਾਲਾ ਵੀਰ ਵੀ ਲੈ ਜੇ।
ਹੂੰ
ਥਣ ਭਾਂਡਾ ਮੱਝ ਦਾ ਕਮਾਲ ਦੀਆਂ ਗੱਲਾਂ, ਕਮਾਲ ਦੀਆਂ। ਦਸ ਕਿਲੋ ਬੋਲੀ ਵਿੱਚ ਹੋਵੇ ਖੜੇ ਦੋ ਡੰਗ।
ਨਹੀਂ ਠੀਕ ਆ, ਓਕੇ ਬਾਈ।
ਹਾਂਜੀ, ਬਾਕੀ ਵੀਰ ਜੀ ਕੋਈ ਸਾਂਭੂ ਤੇ ਫੇਰ।
ਹੂੰ ਅੱਗੇ ਆ ਗਈ ਗਾਂ ਹਨਾ, ਇਹ ਕਦੋਂ ਕੁ ਦੀ ਸੂਈ ਸਾਈ, ਬੱਚਾ ਨਹੀਂ ਨਾ ਹੈਗਾ?
ਹਾਂਜੀ ਹਾਂਜੀ, ਆ ਗਿਆ ਗਾਂ ਆ ਗਈ। ਬੱਚਾ ਵੀਰ ਜੀ ਮਰ ਗਿਆ, ਡੇਢ ਮਹੀਨਾ ਵੀਰ ਜੀ ਸੂਈ ਨੂੰ ਚੱਲਿਆ।
ਤੇ ਠੀਕ ਆ, ਡੇਢ ਕੁ ਮਹੀਨੇ ਦੇ ਲਗਭਗ ਹੋ ਗਿਆ।
ਹਾਂਜੀ ਹਾਂਜੀ।
ਥਣ ਬਹੁਤ ਸੋਹਣਾ ਸੱਜਣੋ। ਤੇ ਲਓ ਜੀ ਜਗਨੂ ਖੋਲ ਕੇ ਤੇ ਗੇੜ ਤੱਕ ਲੈ ਜਾਓ ਬਾਈ।
ਖੋਲ ਜੁਗਨੂ, ਖੋਲ ਇਹਨੂੰ, ਉਹ ਤੋਂ ਮੋੜ ਕੇ ਲਿਆਉਣੀ।
ਸੂਆ ਕੋਈ ਦੂਜਾ ਤੇ ਤੀਜਾ ਹੋਊ?
ਦੂਜਾ ਸੂਆ ਉਹ।
ਠੀਕ ਆ। ਤੇ ਡੇਢ ਕੁ ਮਹੀਨਾ ਹੈਗਾ ਕੋਲ ਬਾਈ, ਦੁੱਧ ਕਿੰਨਾ ਹੋਊ ਪੱਕਾ?
ਦੁੱਧ ਵੀਰ ਜੀ ਹਲੇ ਬਾਰਾਂ ਕਿਲੋ ਐ ਕੋਈ ਮਿਣ ਕੇ ਖੜੇ, ਬਾਰਾਂ ਕਿਲੋ ਹੀ ਇੱਥੇ ਮਿਣ ਕੇ ਦਵਾਂਗੇ।
ਚੋਣ ਓਕੇ ਹੋਊ? ਚੋਣ ਓਕੇ ਹੋਊ?
ਹਾਂਜੀ ਹਾਂਜੀ, ਚੋਣ ਓਕੇ ਵੀਰ ਜੀ।
ਠੀਕ ਆ, ਖੋਲ ਤੋਰ ਦੋ ਜੀ, ਲਓ ਬਾਈ।
ਭਾਵੇਂ ਵੀਰ ਜੀ ਕੋਈ ਦੋਵੇਂ ਡੰਗਰ ਹੀ ਆਨਲਾਈਨ ਮੰਗਾ ਲੇ, ਨਾ ਭੂਰ ਹੋਊ, ਨਾ ਛੱਟਾ ਹੋਊ, ਨਾ ਡੋਕਲ ਹੋਊਗੀ। ਆਹ ਗਾਂ ਦੀ ਵੀ ਸਾਫ਼, ਬਿਲਕੁਲ ਚਵਾਈ ਸਾਫ਼ ਹੈ ਇੱਕ ਨੰਬਰ ਦੀ।
ਓਕੇ ਬਾਈ ਜੀ। ਹਾਂਜੀ, ਲਓ ਜੀ, ਤੋਰਾ ਤਾਰਾ ਚੰਗਾ ਹਨਾ ਵੈੜ ਦਾ। ਲਾਇਓ ਬਾਈ, ਤੋਹਫਾ ਨਹੀਂ ਕਹਿ ਰਹੇ।
ਵੀਰ ਜੀ ਇਹ ਗਰਮੀ ਦਾ ਜਿਹੜਾ ਤੋਹਫਾ ਏ ਇਹ ਵੀਰ ਜੀ, ਦ- ਚਾਰ ਫੈਂਟ ਆਊ ਇਹਦੀ ਤੇ ਦੁੱਧ ਵੀ ਸੰਘਣਾ ਦਊਗੀ ਐਨ।
ਹਾਂਜੀ,
ਗਾਂ ਜਿੱਥੇ ਮਰਜ਼ੀ ਬੰਦ ਹੋ, ਗਰਮੀ ਘਰਕੂ ਨਾ ਕਿਤੇ ਵੀ ਇਹਨੂੰ ਘਰਕਦੀ, ਬੁਖਾਰ ਚੜ ਗਿਆ ਜੀ, ਉਹ ਹੋ ਗਿਆ, ਇਹਨੂੰ ਕੋਈ ਪਰਵਾਹ ਨਹੀਂ ਹੈ ਕਰਮਾਂ ਨੂੰ, ਲੋਹੇ ਵਰਗੀ ਆ।
ਵਾਕਈ। ਨਹੀਂ ਨਹੀਂ, ਇਹ ਤਾਂ ਪੂਰੀ ਲੋਹੇ ਵਰਗੀ ਹਨਾ। ਬੰਦੇ ਬਾਈ।
ਬੰਦ ਬੰਦ ਬੰਦ।
ਹੂੰ ਤੇ ਜਾਇਜ਼ ਹੀ ਹੈ ਬਾਈ ਕੀਮਤ ਫਿਰ ਇਹਦੀ?
ਇਹਦਾ ਮੁੱਲ ਵੀਰ ਜੀ ਪੈਂਤੀ ਹਜ਼ਾਰ ਰੁਪਇਆ ਸਿਰਫ,
ਤੇ ਹਾਂ ਨਾ
ਹਜ਼ਾਰ ਰੁਪਇਆ ਵੀਰ ਜੀ ਛੋਟ ਕਰ ਦਾਂਗੇ
ਨਹੀਂ ਜ਼ਿਆਦਾ ਕਰਦੇ, ਹੋਰ ਕਰਦੇ,
ਵੀਰ ਜੀ। ਤੇਤੀ ਹਜ਼ਾਰ ਤੋਂ ਘੱਟ ਨਹੀਂ ਹੋਣੀ, ਤੇਤੀ ਹਜ਼ਾਰ ਦੀ ਵੀਰ ਜੀ ਛੋਟ ਹੋ ਜੂ ਤੇਤੀ ਹਜ਼ਾਰ ਚੋਂ। ਜੇ ਕੋਈ ਬੱਤੀ ਹਜ਼ਾਰ ਦੀ ਵੀਰ ਜੀ ਹੋ ਜੂ ਫਿਰ, ਬੱਤੀ ਹਜ਼ਾਰ ਤੋਂ ਤੁਸੀਂ ਧੱਕਾ ਕਰਦੇ ਹੋ ਬੱਤੀ ਹਜ਼ਾਰ ਦੀ।
ਹੋਰ ਹਜ਼ਾਰ ਛੱਡ ਦੇ ਇੱਕ। ਠੀਕ ਆ, ਤੇ ਬੱਤੀ ਦੀ ਕੋਈ ਨਹੀਂ, ਜਾਣ ਦੋ। ਤੇ ਅੱਗੇ ਆ ਗਿਆ।
ਹਾਂਜੀ, ਬਾਕੀ ਵੀਰ ਜੀ ਬਾਰਾਂ ਕਿਲੋ ਦੁੱਧ ਖੜੇ ਗਰਮੀ ਜਿੱਥੇ ਮਰਜ਼ੀ। ਬਾਕੀ ਇਹ ਨਹੀਂ ਵੀਰ ਜੀ, ਸੂਈ ਨੂੰ ਚਾਰ ਮਹੀਨੇ ਤਿੰਨ ਮਹੀਨੇ ਡੇਢ ਮਹੀਨਾ ਆਇਆ, ਵੀਡੀਓ ਬਣੀ ਹੈਗੀ ਆ, ਬੱਚਾ ਆਪਣੇ ਕੋਲ ਆ ਕੇ ਮਰਿਆ, ਜਿਹੜੀ ਗੱਲ ਹੈ।
ਹੂੰ
ਬਾਕੀ ਚੋਣ ਲੱਗਿਆ ਲੱਤ ਲਾਏ ਹੋਈ ਹੈ ਗਰੰਟੀ, ਭੂਰ ਛੱਟਾ ਕੋਈ ਨਹੀਂ ਆ, ਚਵਾਈ ਜੀ ਸਾਫ ਆ।
ਓਕੇ ਆ ਬਿਲਕੁਲ ਹਨਾ।
ਹਾਂਜੀ ਹਾਂਜੀ
ਅੱਗੇ ਆ ਗਿਆ ਮਾਲੀ ਹਨਾ ਬੁੱਲ ਇੱਕ, ਤੇ ਜਵਾਨ ਹੋ ਗਿਆ ਕੱਟਾ, ਲਾਗੇ ਆ ਜਾਓ।
ਹਾਂਜੀ ਹਾਂਜੀ। ਨਹੀਂ ਵੀਰ ਜੀ, ਇਹ ਛਿੱਗਾ ਛਿੱਗਾ ਜੀ।
ਛਿੱਗਾ ਆ ਗਿਆ, ਮੂੰਹ ਤੋਂ ਛੇ ਦੰਦ ਹੋ ਗਿਆ ਨਾ।
ਹਾਂਜੀ, ਛਿੱਗਾ ਹੈ, ਮੂੰਹ ਤੋਂ ਛੇ ਦੰਦ।
ਖੋਲ ਖਾਲ ਕੇ ਤੇ ਕਰਾ ਸਿੰਘ ਸੁੰਗ ਵਿਖਾਓ।
ਬਾਕੀ ਵੀਰ ਜੀ ਬਹੁਤਾ ਜ਼ਿਆਦਾ ਹੀ ਧੀਰਾ ਏ, ਰੇੜੇ ਜੋ ਜਿੱਥੇ ਮਰਜ਼ੀ ਰੇੜਾ ਖਿਲਾਰ ਦੋ, ਜਿਹੜੇ ਰਹੇ ਇੱਕ ਦਿਨ ਲੈ ਜਾਊਗਾ, ਅਗਲੇ ਦਿਨ ਉਸੇ ਆਪੇ ਰਹਿ ਜਾਊਗਾ।
ਵਾਹ ਵਾਹ, ਠੀਕ ਆ, ਐਡਾ ਸੀਲ ਹਨਾ।
ਹਾਂਜੀ, ਰਸਾ ਜੇ ਐ ਸੁੱਟ ਦੋ ਕਿੱਧਰ ਹੋ ਐਨ ਐਨ ਹੋ ਜਾਊਗਾ।
ਬਾਈ ਇੱਕ ਗੱਲ, ਇੱਕ ਸਿੰਗੀ ਬੜੀ ਕਮਾਲ ਦੀ ਲੱਗੀ ਹਨਾ।
ਬਾਕੀ ਵੀਰ ਜੀ ਧੌਣ ਧੂੰ ਦਾ ਭਾਰਾ ਚੰਗਾ ਮਾਲੀ, ਕਿਸੇ ਬੰਨੋਂ ਕੁਸਾ ਨਹੀਂ।
ਬਿਲਕੁਲ ਮਾਲੀ ਫਨ ਵਾਲਾ ਨਾ, ਜਿਵੇਂ ਉੱਡਣਾ ਸੱਪ ਫਨ ਫਲਾਉਂਦਾ ਨਾ, ਤੇ ਜੇ ਪਿੱਠੇ ਪਿੱਠ ਪੁੜੇ ਦਾ ਹਿਸਾਬ ਲਾਈਏ ਤੇ ਬੜਾ ਟੈਸਟੀਕਲ ਬੜੇ ਲੰਮੇ ਹਨਾ ਇਹਦੇ।
ਹਾਂਜੀ, ਬਹੁਤ ਵੀਰ ਜੀ, ਇਹਦੀ ਮਾਂ ਆਪਣੇ ਪਿੰਡ ਬੱਝੀ ਆ, ਆਪਣੇ ਕੋਲੋਂ ਗਈ ਆ, ਸਤਾਰਾਂ ਕਿਲੋ ਦੁੱਧ ਅਠਾਰਾਂ ਦੇਣ ਦੀ ਮਾਂ ਦੀ।
ਕਿਆ ਵਾ।
ਇਹਦੀ ਵੀਡੀਓ ਮਾਂ ਦੀ ਆਪਣੇ ਕੋਲ ਹੈਗੀ ਜੋ।
ਅੱਛਾ
ਹਾਂਜੀ, ਆਪਣੇ ਘਰੋਂ ਵੇਚੀ ਆ, ਆਪਾਂ ਉਹਨਾਂ ਕੱਟਾ ਲੈ ਲਿਆ ਮੁੜ ਕੇ, ਆਪਣੇ ਘਰੋਂ ਵੇਚੀ ਮੱਝ।
ਠੀਕ ਆ, ਮੈਂ ਉਹਦਾ ਵੀ ਰਿਕਾਰਡ ਚੰਗਾ ਹੈ।
ਹਾਂਜੀ, ਮਾਂ ਇਹੋ ਵੀਰ ਜੀ ਆਖੇ ਦੀ ਮਾਂ ਦੀ ਕਾਲੀ ਅੱਖ ਆ, ਸਿੰਗ ਮਾੜਾ ਖੁੱਲਾ ਰੱਖਦੀ ਆ, ਇਹੋ ਮੱਥੇ ਤੇ ਫੁੱਲ ਆ, ਐ ਇੱਕ ਨੰਬਰ ਦਾ ਹੈ।
ਠੀਕ ਆ। ਹੂੰ ਹੂੰ ਵਾਹ ਵਾਹ। ਸੱਜਣੋ ਮਾਂ ਦਾ ਵੀ ਰਿਕਾਰਡ ਹੈਗਾ ਏ, ਜੇ ਕਿਸੇ ਭੈਣ ਭਰਾ ਨੂੰ ਲੋੜ ਹੈ ਤਾਂ ਉਹ ਵੀ ਚੈੱਕ ਕਰਵਾ ਦੇਣਗੇ। ਬਾਕੀ ਛੇ ਦੰਦ ਆ, ਮੂੰਹ ਤੋਂ ਕੱਟਾ ਚੰਗਾ, ਬੁੱਲ ਚੰਗਾ, ਵੱਡਾ ਮਾਲੀ ਬਣਿਆ, ਕੋਈ ਛੋਟਾ ਨਹੀਂ ਹਨਾ, ਕੱਦ ਵਜਨ ਵੀ ਪੂਰਾ।
ਬਾਕੀ ਵੀਰ ਜੀ ਰੇੜੇ ਵਿੱਚ ਵਾੜਨ ਦੀ ਲੋੜ ਆ, ਰੇੜਾ ਆਪੇ ਚੁੱਕੂਗਾ।
ਹਾਂ ਰੇੜਾ ਜਿਹੜਾ ਉਹ ਗੱਡੀ ਸਾਹਮਣੇ ਆ, ਉਹ ਆਪੇ ਚੁੱਕਦਾ ਤੇ ਆਪੇ ਸੁੱਟਦਾ।
ਵਾੜਦੀ
ਵਾੜ ਤੋਂ ਵਾੜਦਾ ਤੇ ਬਾਕੀ ਮਰਜ਼ੀ ਵੇਖ ਲਓ ਆਪਣੇ ਹਨਾ। ਗੱਡੀ ਤੇ ਲੱਗਾ ਆ ਤੇ।
ਆਪੇ ਵੀਰ ਜੀ ਰੇੜੇ ਵੜ ਜੂਗਾ, ਆਪੇ ਜਿਹੜਾ ਚੁੱਕੂਗਾ।
ਹੂੰ ਠੀਕ ਆ
ਇਹ ਭਾਵੇਂ ਗੱਡ ਪੱਠੇ ਲੱਦੀ ਜਾਵੇ, ਇਹ ਨਹੀਂ ਵੀ ਭੱਜ ਗਿਆ ਉਹ ਚੱਲ ਜੂ ਚੱਲ ਜੂ, ਜਿੱਥੇ ਖਿਲਾਰ ਦੋ ਉੱਥੇ ਖਲੋ ਜੂਗਾ।
ਠੀਕ ਆ ਠੀਕ ਆ ਠੀਕ ਆ।
ਇਹ ਨਾ ਧੀਰਾ ਹੈ।
ਲਓ ਜੀ
ਡੁੱਕ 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 ਡੁੱਕ
ਲਓ ਜੀ।
ਏਦਾਂ ਵੀ ਜੀ ਬਸ ਕਰਨਾ ਆਪਾਂ, ਭਾਵੇਂ ਜਿੰਨੀ ਮਰਜ਼ੀ ਗੱਡ ਪੱਠੇ ਲੱ ਡੁੱਕ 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 ਡੁੱਕ।
ਹੂੰ ਹੂੰ
ਆ ਲਓ ਜੀ, ਜਿੱਥੇ ਮਰਜ਼ੀ ਲਈ ਫਿਰੋ।
ਚਲੋ ਕੋਈ ਨਹੀਂ, ਗੱਡੀ ਗੁੱਡੀ ਲੱਗਾ ਏ ਤੇ ਬੰਦ ਹੋ ਜਾਓ, ਉੱਥੇ ਲੈ ਚਲੋ, ਰੋਕ ਲਓ।
ਬੱਚਾ ਖੋਲ ਗਾੜੀ ਮਾਈ ਫੜ ਲੈ, ਚੁੱਕ ਲਾ,
ਤੇ ਸੁੱਟਣਾ ਵੀ ਨੇ ਆਪੇ ਹੀ ਆ ਹਨਾ।
ਆਪੇ ਸੁੱਟ ਦੇਣਾ ਆ ਹੀ ਹੁਣ ਸੁੱਟਣਾ ਹੀ ਗੋਹਾ ਹਰ ਰਹਿਣਾ ਕਰਕੇ ਨਹੀਂ, ਜਿੱਥੇ ਮਰਜ਼ੀ ਖਿਲਾਰ ਦਈਏ।
ਠੀਕ ਆ, ਉਹ ਕਹਿੰਦੀ ਇੱਥੇ ਬੰਦ ਹੋ। ਤੇ ਬਾਈ ਜੀ ਫਿਰ ਇਹਦੀ ਕੀਮਤ ਕਿੰਨੀ ਰਹਿ ਗਈ ਮਾਲੀ ਦੀ?
ਕੀਮਤ ਵੀਰ ਜੀ ਇਹਦੀ ਹਾਂ ਨਾ ਜਿਹੜਾ ਸਤਾਹਠ ਹਜ਼ਾਰ ਰੁਪਈਆ ਜੋ, ਇਹ ਸਤਾਹਠ ਹਜ਼ਾਰ ਦੇਣਾ ਹੈ
ਨਹੀਂ ਜਾਇਜ਼ ਬਾਈ ਜੀ ਕਰ ਦੋ, ਖੀਰਲਾ ਪੀਸ ਆ।
ਵੀਰ ਜੀ। ਖਰ ਮੈਂ ਨਾ ਖਰਚਾ ਲਿਖ ਲਓ ਤੇ ਅੱਸੀ ਹਜ਼ਾਰ ਚ ਪੈਣ ਡਿਆ ਜੋ
ਹੂੰ ਤੇ ਜੈਸਨ ਉਹ ਕਿੰਨੇ ਦਾ ਕਰ ਦਈਏ? ਚੱਲ ਤੇ ਕਰ ਦੋ ਆਪੇ।
ਵੀਰ ਜੀ। ਹਾਂ, ਹਜ਼ਾਰ ਰੁਪਏ ਛੱਡ ਦਾਂਗੇ। ਬੱਚਾ ਖੋਲ ਦੇ ਮੈਂ।
ਪੈਂਹਠ ਦਾ ਕਰ ਦਈਏ? ਉਹ ਬੱਚਾ ਚੁੰਗੀ ਜਾਂਦਾ ਮੈਂ ਦਾ।
ਚਲੋ ਜੀ ਤੁਸੀਂ ਪੈਂਹਠ ਹਜ਼ਾਰ ਕਰ ਦਿਓ। ਬੱਚਾ ਖੋਲ ਦੇ ਮੈਂ ਗਾੜੀ ਉਹ ਕਰ ਵੀਰ ਜੀ ਇਹਦਾ।
ਠੀਕ ਹੈ, ਪੈਂਹਠ ਹਜ਼ਾਰ ਦਾ ਸੱਜਣੋ।
ਬਾਕੀ ਕੋਈ ਵੀਰ ਜੀ ਕਟਾ ਪਾ ਲੈਣਾ ਚਾਰ ਸਾਲ, ਖਰਚਾ ਲਿਖ ਲੈ, ਇੰਨੇ ਦਾ ਪੈਣ ਡਿਆ ਜੋ, ਮਹਿੰਗਾ ਪੈਂਦਾ ਹੈ।
ਹੂੰ ਠੀਕ ਹੈ, ਪੈਂਹਠ ਹਜ਼ਾਰ ਦੇ ਵਿੱਚ ਜਿਹੜਾ ਮਾਲੀ ਬੁੱਲ ਤਿਆਰ ਹੋ ਜਾਊਗਾ ਤੇ ਇੱਕ ਬੱਚਾ ਚੁੰਗੀ ਜਾਂਦਾ ਮੱਝ ਦਾ ਵੀ। ਬਾਕੀ ਮੈਂ ਵੀ ਚੰਗੀ, ਇੱਕ ਵਾਰ ਫਿਰ ਤੁਹਾਨੂੰ ਵਿਖਾ ਦਿੰਦੇ ਆ। ਤੇ ਪਸਮ ਆਊਗੀ, ਚਲੋ ਕਰਮਾਂ ਵਾਲੀ ਧਾਰਾਂ ਇੱਕ ਇੱਕ ਦੋ ਦੋ ਵੀਰ ਕਢਵਾ ਦਊਗਾ ਜੇ ਕੋਈ ਮਾਰਨੀਆਂ ਤੇ ਹਨਾ, ਪਸਮ ਹੀ ਆਉਣੀ ਆ ਕਿਉਂਕਿ ਬੱਚਾ ਮੂੰਹ ਲੱਗ ਗਿਆ ਕੱਟੀ ਦਾ।
ਹਾਂਜੀ
ਤੇ ਇਹ ਪਸ਼ੂ ਆਪਣੀ ਖਰੀਦਦਾਰੀ ਕਰਿਓ ਸੱਜਣੋ। ਤੇ ਮਾਰਨੀਆਂ ਧਾਰਾਂ ਮਾਰ ਦੋ।
ਕਰ ਦੋ ਬੱਚਾ ਗਾੜੀ ਕਰਦੇ ਫਿਰ।
ਹਾਂ, ਮਾਰੋ ਭਾਈ ਸਤਨਾਮ ਜੀ ਧਾਰਾਂ। ਲਓ ਬਾਈ, ਦੋ ਦੋ ਚਾਰ ਚਾਰ ਹੀ ਮਾਰਿਓ, ਕੋਈ ਗੱਲ ਨਹੀਂ।
ਐ ਵੀਰ ਜੀ ਚਵਾਈ ਮੋਗੇ ਵਰਗੀ ਮਾਈ ਦੀ।
ਠੀਕ ਹੈ, ਛੱਡ ਦੋ ਕੋਈ ਨਹੀਂ ਮਗਰੋਂ। ਲਓ ਜੀ, ਇਹ ਮਗਰਲੇ ਥਣਾਂ ਦਾ ਚਵਾ। ਪਹਿਲੋਂ ਅਗਲਿਆਂ ਦਾ ਚੈੱਕ ਕਰਾਤਾ, ਹੁਣ ਮਗਰਲਿਆਂ ਦਾ ਜੀ। ਚਵਾਈ ਬਹੁਤ ਸੋਹਣੀ ਲੱਗੀ ਕਰਮ ਵਾਲੀ ਨੂੰ। ਚਲੋ ਬੱਚਾ ਪੈਣ ਕਰਕੇ ਪਸ਼ਮ ਆਈ, ਧਾਰਾਂ ਤੁਹਾਨੂੰ ਮਰਵਾਤੀਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।